ਇੰਨੀ ਵਾਰੀ ਦੇਖ ਲਈ ਫਿਲਮ, ਐਂਡ ਦੇ ਉੱਤੇ ਆ ਕੇ ਫਿਰ ਮੈਂ ਵੀ ਭਾਵੁਕ ਜਿਹਾ ਹੋ ਜਾਂਦਾ ਕਈ ਵਾਰੀ ਜਦੋਂ ਦੁਬਾਰਾ ਦੇਖਦਾ। ਐਜ਼ ਅ ਫਾਦਰ ਮੈਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ, ਕਿਉਂਕਿ ਕਰਨਾ ਸੀ ਇਹ ਰੋਲ ਤਾਂ ਮੈਨੂੰ ਵੀ ਐਂ ਸੀ ਕਿ ਯਾਰ ਐਡਾ ਵੱਡਾ ਰੋਲ ਆ, ਹੋ ਪਾਊਗਾ, ਸਾਰੀਆਂ ਚੀਜ਼ਾਂ ਕਰ ਲੂਗਾ।
ਹੂੰ ਹੂੰ
ਹਰ 5-7 ਸੀਨਾਂ ਬਾਅਦ ਇੱਕ ਸੀਨ ਇਹੋ ਜਿਹਾ ਵਾ ਵਿੱਚ ਫਿਲਮ ਦੇ ਜਿਹੜਾ ਬੜਾ ਕੁਛ ਸਿਖਾ ਜਾਂਦਾ ਬੰਦੇ ਨੂੰ। ਪ੍ਰਿੰਸ ਤਾਂ ਸਗੋਂ ਮੰਨਦਾ ਨਹੀਂ ਸੀ। ਪ੍ਰਿੰਸ ਕਹਿੰਦਾ ਬਾਈ ਮੈਂ ਇਹੋ ਜਿਹੇ ਰੋਲ 'ਚ ਕਿਵੇਂ ਫਿੱਟ ਹੋਊਂਗਾ, ਹੈ ਨਾ, ਉਹ ਦੂਜੇ ਹੀ ਚੱਕ ਲਓ ਧਰਨ ਵਾਲੇ ਰੋਲ ਉਹਨੂੰ ਜ਼ਿਆਦਾ ਸੂਟ ਕਰਦੇ।
ਹੂੰ ਹੂੰ।
ਮੈਂ ਕਿਹਾ ਯਾਰ ਨਹੀਂ, ਮੈਂ ਕਿਹਾ ਤੂੰ ਸਾਰੀ ਲਾਈਫ 'ਚ ਉਹੋ ਜਿਹੇ ਥੋੜ੍ਹੀ ਕਰੇਂਗਾ।
ਪਿੰਡਾਂ ਦੇ ਜਵਾਕ ਕਹਿ ਰਹੇ ਨੇ ਕਿ ਛਿੰਦੇ ਨੂੰ ਇੱਕ ਵਾਰੀ ਸਾਡੇ ਪੰਜਾਬ 'ਚ ਘੁਮਾਓ, ਲੋਕ ਇੰਨੇ ਜ਼ਿਆਦਾ ਛਿੰਦਾ, ਬਸ ਛਿੰਦਾ ਛਿੰਦਾ।
ਛਿੰਦੇ ਦੇ ਵਿੱਚ ਇੱਕ ਵਧੀਆ ਚੀਜ਼ ਆ, ਕੋਈ ਵੀ ਕੰਮ ਕਰਦਾ ਬਹੁਤ ਡੈਡੀਕੇਸ਼ਨ ਨਾਲ ਕਰਦਾ। ਮੇਰੀ ਲਾਈਫ ਬਿਲਕੁਲ ਹੋਰ ਤਰ੍ਹਾਂ ਸੀਗੀ, ਬੱਚਿਆਂ ਦੀ ਲਾਈਫ ਬਿਲਕੁਲ ਹੋਰ ਤਰ੍ਹਾਂ ਦੀ ਆ।
ਹੂੰ।
ਸਾਡੀ ਸਟਰਗਲ ਉਹ ਅਲੱਗ ਸੀਗੀ, ਇਹਨਾਂ ਦੀਆਂ ਸਟਰਗਲਾਂ ਅਲੱਗ ਨੇ, ਹੈ ਨਾ। ਅਤੇ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਯਾਰ ਅੰਬਾਨੀ ਦਾ ਬੇਟਾ ਕਹਿੰਦਾ ਵਾ ਵੀ ਸਟਰਗਲ ਤਾਂ ਮੇਰੀ ਆ, ਵੀ ਸਾਰੀ ਦੁਨੀਆ ਤਾਂ ਕਹਿੰਦਾ ਮੈਨੂੰ ਦੇਖਦੀ ਆ ਵੀ ਇਹ ਕੀ ਕਰਕੇ ਦਿਖਾਊਗਾ।
ਉਹਨੇ
ਲੋਕਾਂ ਦੇ ਵਿਆਹਾਂ ਦੇ ਵਿੱਚ ਵੀ ਮੈਂ ਦੇਖਣ ਲੱਗ ਗਿਆ ਵੀ ਲੋਕ ਵਿਆਹਾਂ 'ਚ ਵੀ ਐਂ ਆਉਂਦੇ ਆ ਵੀ ਫਟਾਫਟ ਸ਼ਗਨ ਫੜਾਈਏ ਅਤੇ ਮੁੜ ਚੱਲੀਏ, ਹੈ ਨਾ।
ਹੂੰ ਹੂੰ
ਸੋ ਉਹ ਜਿਹੜੀਆਂ ਚੀਜ਼ਾਂ ਨੇ ਉਹ ਕਿਤੇ ਨਾ ਕਿਤੇ ਤਾਂ ਗੜਬੜ ਹੈਗੀਆਂ ਹੀ ਨੇ, ਹੈ ਨਾ। ਮੈਨੂੰ ਐਂ ਲੱਗਦਾ ਕਿ ਤਾਂ ਹੀ ਤਾਂ ਜਿਹੜਾ ਇਹਦਾ ਕਨਸੈਪਟ ਆ ਵੀ ਬਾਹਰ ਜਵਾਕ ਕਈ ਵਾਰੀ ਮਾਂ ਪਿਓ ਤੋਂ ਬਿਨਾਂ ਤੀਜਾ ਘਰ 'ਚ ਕੋਈ ਟੱਬਰ 'ਚ ਬੰਦਾ ਹੀ ਨਹੀਂ ਹੁੰਦਾ ਹੁਣ।
ਹੂੰ ਹੂੰ। ਕਈਆਂ ਨੂੰ ਇਹ ਅਹਿਸਾਸ ਵੀ ਹੋਇਆ ਹੋਣਾ, ਕਈ ਬੱਚੇ ਵਿਗੜੇ ਵੀ ਹੁੰਦੇ ਨੇ।
ਬਿਲਕੁਲ ਹੋਇਆ ਜੀ, ਸਾਨੂੰ ਆਪਣੇ ਆਪ ਨੂੰ ਹੋਇਆ ਵਾ, ਅਸੀਂ ਆਪ ਬਣਾਉਂਦੇ ਸੀ, ਸਾਨੂੰ ਵੀ ਬੜਾ ਅਹਿਸਾਸ ਹੋਇਆ।
ਹੂੰ ਹੂੰ।
ਆਪਾਂ ਵੀ ਕਈ ਵਾਰੀ ਬਹੁਤ ਚੀਜ਼ਾਂ ਇਹੋ ਜਿਹੀਆਂ ਕਰਦੇ ਹਾਂ ਲਾਈਫ ਦੇ ਵਿੱਚ।
ਸਾਡੇ ਨਾਲ ਗਿੱਪੀ ਭਾਜੀ, ਸਭ ਤੋਂ ਪਹਿਲਾਂ ਤਾਂ ਵਧਾਈਆਂ ਹੋਣ ਭਾਜੀ, ਇੰਨੇ ਲੋਕ, ਇੰਨੀ ਆਡੀਅੰਸ ਫਿਲਮ ਦੇਖਣ ਜਾ ਰਹੀ ਹੈ।
Thank you ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, thank you so much. ਸਾਨੂੰ ਵੀ ਬਹੁਤ ਵਧੀਆ ਲੱਗ ਰਿਹਾ ਜੀ ਜਦੋਂ ਦੇ ਮੈਸੇਜ ਮਿਲ ਰਹੇ ਨੇ, ਕਿਉਂਕਿ ਫਿਲਮ ਕਬੂਲ ਹੋ ਜਾਣੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ ਕਿ ਲੋਕ ਐਪਰੀਸ਼ੀਏਟ ਕਰਨ। ਲੋਕ ਬੱਚਿਆਂ ਨੂੰ ਲੈ ਕੇ ਜਾ ਰਹੇ ਨੇ, ਛੋਟੇ ਛੋਟੇ ਬੱਚਿਆਂ ਨੂੰ, ਕਈ ਸਕੂਲਾਂ ਵਾਲੇ, ਸਕੂਲਾਂ ਦੇ ਸਕੂਲ ਫਿਲਮ ਦੇਖਣ ਗਏ, ਸਾਨੂੰ ਬੜਾ ਚੰਗਾ ਲੱਗ ਰਿਹਾ।
ਜੀ ਜੀ। ਸਕੂਲਾਂ ਦੀ ਗੱਲ ਹੀ ਮੈਂ ਕਰਨ ਲੱਗਿਆ ਸੀ। ਪਹਿਲੇ ਜਦੋਂ ਆਪਾਂ ਵੀ ਛੋਟੇ ਸੀ, ਉਸ ਸਮੇਂ ਇੱਕ ਹੁੰਦਾ ਸੀ ਟਾਈਮ, ਕੋਈ ਫਿਲਮ ਆਉਣੀ, ਕੋਈ ਵਧੀਆ ਫਿਲਮ ਆਉਣੀ ਤਾਂ ਪਹਿਲਾਂ ਟੀਚਰਾਂ ਨੇ ਦੇਖਣੀ ਫਿਲਮ, ਫਿਰ ਸਾਰਿਆਂ ਨੂੰ ਲੈ ਕੇ ਆਉਣਾ, ਬੜੀ ਖੁਸ਼ੀ ਹੁੰਦੀ ਸੀ।
ਹਾਂ ਜੀ
ਉਸੇ ਤਰ੍ਹਾਂ ਅਸੀਂ ਦੇਖਿਆ ਪਿੰਡਾਂ ਦੇ ਜਿਹੜੇ ਸਕੂਲ ਹੈਗੇ ਨੇ, ਸ਼ਹਿਰਾਂ ਦੇ ਛੋਟੇ ਛੋਟੇ ਸਕੂਲ ਹੈਗੇ ਨੇ, ਸਾਰੇ ਫਿਲਮਾਂ ਦਿਖਾਉਣ ਜਾ ਰਹੇ ਨੇ।
ਜੀ ਜੀ, ਬਿਲਕੁਲ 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 ਜੀ। ਔਰ ਅੱਜ ਕੱਲ੍ਹ ਤਾਂ ਬਹੁਤ ਘੱਟ ਹੈ ਇਹ। ਮੈਂ ਬਹੁਤ ਅਰਦਾਸ ਫਿਲਮ ਜਦੋਂ ਆਈ ਸੀ ਉਸ ਵੇਲੇ ਮੈਂ ਦੇਖਿਆ ਸੀ ਕਿ ਕਈ ਸਕੂਲਾਂ ਵਾਲੇ ਬੱਚਿਆਂ ਨੂੰ ਲੈ ਕੇ ਜਾ ਰਹੇ ਸੀਗੇ ਫਿਲਮ ਦਿਖਾਉਣ ਦੇ ਲਈ, ਅਤੇ ਆਹ ਪਹਿਲੀ ਵਾਰੀ ਉਸ ਤੋਂ ਬਾਅਦ ਆ ਕੇ ਸਕੂਲਾਂ ਦੇ ਸਕੂਲ ਗਏ ਨੇ ਫਿਲਮ ਦੇਖਣ।
ਜੀ। ਮੈਨੂੰ ਇਹ ਲੱਗਦਾ ਕਿ ਫਿਲਮ ਬੜੇ ਲੰਬਾ ਸਮਾਂ ਚੱਲੇਗੀ। ਜੇਕਰ ਹੁਣ ਅਗਰ ਛੁੱਟੀਆਂ ਆ ਗਈ, ਮੇਰੇ ਜਿਸ ਹਿਸਾਬ ਨਾਲ ਆਡੀਅੰਸ ਦੇਖ ਰਹੀ ਹੈ, ਮੈਂ ਤੁਹਾਨੂੰ ਆਪਣੀ ਗੱਲ ਹੀ ਦੱਸਦਾ, ਸਾਡਾ ਹੀ ਪਰਿਵਾਰ ਆਇਆ ਹੋਇਆ ਸੀ, ਚੰਡੀਗੜ੍ਹ ਪਿੰਡ ਤੋਂ ਆਇਆ ਹੋਇਆ ਸੀ, ਤੇ ਮੇਰੇ ਸਿਸਟਰ ਦੇ ਬੱਚਿਆਂ ਨੇ ਨਾ ਮਤਲਬ ਇੰਨੀ ਜ਼ਿਆਦਾ ਅਗਰੈਸਿਵ ਹੋਏ, ਮੈਂ ਕਿਹਾ ਸਵੇਰੇ ਵੇਖ ਲਓ ਫਿਲਮ। ਸ਼ਨੀਵਾਰ 9 ਵੱਜ ਚੁੱਕੇ ਸੀ, 9 ਦਾ ਸਮਾਂ ਸੀ ਤੇ ਬੱਚੇ ਵੀ ਨਾਲ ਸੀ।
ਹਾਂ
ਮੈਂ ਕਿਹਾ ਵੀ ਲੇਟ ਜ਼ਿਆਦਾ ਹੋ ਜਾਣਾ, ਵੀ ਕਈ ਵਾਰੀ ਸਿਨੇਮੇ ਘਰਾਂ 'ਚ ਨਾ ਕੋਈ ਹੁੰਦਾ ਨਹੀਂ ਰਾਤ ਨੂੰ।
ਹਾਂ ਹਾਂ
ਤੇ ਮੈਂ ਕਿਹਾ ਨਹੀਂ, ਕਹਿੰਦੇ ਨਹੀਂ ਜਾਣਾ ਹੀ ਜਾਣਾ, ਪੂਰੀ ਗਰਾਰੀ ਫਸਾ ਲਈ। ਜਦੋਂ ਅਸੀਂ ਗਏ, ਮੇਰੇ ਹਿਸਾਬ ਦੇ ਨਾਲ ਮੈਂ ਜਿੰਨੀਆਂ ਫਿਲਮਾਂ ਪਹਿਲਾਂ ਦੇਖੀਆਂ ਨੇ ਤਾਂ ਹੋਲ ਭਰਿਆ ਹੋਇਆ ਸੀ, ਰਾਤ 9 ਵਾਲਾ ਸ਼ੋਅ ਸੀ।
ਹਾਂ, ਨਹੀਂ ਨਹੀਂ ਬਿਲਕੁਲ। ਐਕਚੁਅਲੀ ਕੀ ਹੈ ਕਿ ਸਾਡੇ ਲਈ ਵੀ, ਸਾਨੂੰ ਵੀ ਇਹ ਸੀ ਕਿ ਵਧੀਆ ਹੋਊਗਾ, ਪਰ ਇੰਨਾ ਜ਼ਿਆਦਾ ਵਧੀਆ ਹੋਊਗਾ ਇਹ ਤਾਂ ਸਾਨੂੰ ਵੀ ਬਾਅਦ 'ਚ ਹੀ ਪਤਾ ਲੱਗਿਆ।
ਤੇ ਮੇਰੇ ਸਿਸਟਰ ਨੇ ਇਹ ਗੱਲ ਕਹੀ, ਕਹਿੰਦੇ ਵੀ ਅਸੀਂ ਨਾ ਜੋ ਵੇਖਿਆ ਸੀ ਫਿਲਮ ਦੇ ਜਦੋਂ ਟ੍ਰੇਲਰ ਦੇਖਿਆ, ਕਹਿੰਦੇ ਵੀ ਇਹਦੇ 'ਚ ਹਾਸਾ ਹੀ ਹੋਊਗਾ, ਪਰ ਕਹਿੰਦੇ ਵੀ ਜਦੋਂ ਬੱਚੇ ਸਾਡੇ ਵੱਲ ਦੇਖੇ, ਜਦੋਂ ਐਂਡ ਹੋ ਰਿਹਾ ਸੀ ਤਾਂ ਕਹਿੰਦੇ ਵੀ ਕਹਿੰਦੇ ਵੀ ਅੱਖਾਂ 'ਚ ਪਾਣੀ ਤੱਕ ਆਇਆ, ਹੰਝੂ ਆਏ।
ਹਾਂ ਹਾਂ,
ਅਸੀਂ ਉਹਨਾਂ ਬੱਚਿਆਂ ਨੂੰ ਦੇਖਿਆ ਵੀ ਅਸੀਂ ਸ਼ਾਇਦ ਆਪਣੇ ਕਈ ਵਾਰੀ ਅਸੀਂ ਗਲਤੀਆਂ ਕਰ ਲੈਂਦੇ ਹਾਂ, ਉਹ ਕਹਿੰਦੇ ਇੰਨਾ ਮਹਿਸੂਸ ਹੋਇਆ ਸਾਨੂੰ।
ਗਾਂ ਗਲਤੀ ਕਰ। ਹਾਂ, ਨਹੀਂ ਬਿਲਕੁਲ ਇਹ ਹੋਇਆ, ਬੜੇ ਲੋਕਾਂ ਨੇ ਕਿਹਾ ਇਹ ਚੀਜ਼, ਬੜੇ ਲੋਕੀ, ਮਤਲਬ ਮੈਂ ਤਾਂ ਆਪ ਇੰਨੀ ਵਾਰੀ ਦੇਖ ਲਈ ਫਿਲਮ, ਐਂਡ ਦੇ ਉੱਤੇ ਆ ਕੇ ਫਿਰ ਮੈਂ ਵੀ ਭਾਵੁਕ ਜਿਹਾ ਹੋ ਜਾਂਦਾ ਕਈ ਵਾਰੀ ਜਦੋਂ ਦੁਬਾਰਾ ਦੇਖਦਾ।
ਛਿੰਦੇ ਨੇ ਤਾਂ ਇਸ ਤਰ੍ਹਾਂ ਐਕਟਿੰਗ ਕੀਤੀ ਹੈ ਕਿ ਉਹਨੇ ਇਹ ਦਿਖਾਇਆ ਹੀ ਨਹੀਂ ਕਿ ਮੈਂ ਛੋਟਾ ਹੈਗਾ ਉਮਰ। ਜੇਕਰ ਅਸੀਂ ਕਹਿ ਦਈਏ ਕਿ ਬੱਚਿਆਂ ਦੀ ਉਮਰ ਦੇ ਲਿਹਾਜ਼ ਨਾਲ ਆਪਾਂ ਕਿਸੇ ਵੀ ਕੰਮ ਨੂੰ ਕਰਾਉਣਾ, ਪਰ ਛਿੰਦੇ ਨੇ ਉਹ ਕਰ ਦਿਖਾਇਆ ਕਿ ਉਮਰਾਂ ਕੁਛ ਵੀ ਨਹੀਂ ਹੁੰਦੀਆਂ।
ਜੀ ਜੀ ਬਿਲਕੁਲ ਜੀ, ਕਿਉਂਕਿ ਕਈ ਮੈਂ ਐਜ਼ ਅ ਫਾਦਰ ਮੈਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ, ਕਿਉਂਕਿ ਜਦੋਂ ਕਰਨਾ ਸੀ ਇਹ ਰੋਲ ਤਾਂ ਮੈਨੂੰ ਵੀ ਐਂ ਸੀ ਕਿ ਯਾਰ ਐਡਾ ਵੱਡਾ ਰੋਲ ਆ, ਔਖਾ ਰੋਲ ਹੈ, ਹੈ ਨਾ, ਹਸਾਉਣਾ ਨਾਲ ਇਮੋਸ਼ਨ ਬੜਾ ਕੁਛ ਹੈ ਕਿ ਹੋ ਪਾਊਗਾ, ਸਾਰੀਆਂ ਚੀਜ਼ਾਂ ਕਰ ਲੂਗਾ।
ਹੂੰ ਜੀ। ਹੂੰ
ਅਤੇ ਬਟ ਟੱਚਵੁੱਡ ਡਾਇਰੈਕਟਰ ਸਾਹਿਬ ਨੇ ਬੜਾ ਅੱਛਾ ਕੰਮ ਕਰਾਇਆ, ਨਰੇਸ਼ ਕਥੂਰੀਆ ਜੀ ਨੇ ਬੜਾ ਅੱਛਾ ਲਿਖਿਆ ਸੀਗਾ, ਸਾਰਿਆਂ ਨੇ ਬਹੁਤ ਪਿਆਰ ਨਾਲ ਉਹਨੂੰ ਰੱਖਿਆ ਔਰ ਉਹਨੇ ਬੜੇ ਵਧੀਆ ਤਰੀਕੇ ਨਾਲ ਕੀਤਾ, ਬੜਾ ਵਧੀਆ ਲੱਗ ਰਿਹਾ।
ਇਹ ਮਤਲਬ ਅਜਿਹੀਆਂ ਫਿਲਮਾਂ ਦੀ ਅਸੀਂ ਗੱਲ ਕਰੀਏ ਤਾਂ ਆਡੀਅੰਸ ਚਾਹੁੰਦੀ ਕਿ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਸਮਾਂ ਹੈ ਨਹੀਂ ਲੋਕਾਂ ਕੋਲ, ਲੋਕ ਕਹਿੰਦੇ ਨੇ ਕਿ ਇੱਕੋ ਛੱਤ ਥੱਲੇ ਸਾਨੂੰ ਹਾਸਾ ਵੀ ਮਿਲੇ ਤੇ ਸਾਨੂੰ ਅਜਿਹੇ ਮੈਸੇਜ ਵੀ ਫਿਲਮਾਂ ਦੇ ਮਿਲਣ, ਜਿਹੜੀ ਇੱਕ ਛੱਤ ਥੱਲੇ ਜਿਹੜੀ ਤੁਹਾਡੀ ਫਿਲਮ ਦੇ ਰਹੀ ਹੈ ਮੈਸੇਜ ਸਾਰੇ।
ਹਾਂ ਬਿਲਕੁਲ ਜੀ, ਬਟ ਇੱਦਾਂ ਦੀਆਂ ਫਿਲਮਾਂ ਬਣਦੀਆਂ ਬੜੀਆਂ ਘੱਟ ਨੇ ਅੱਜ ਕੱਲ੍ਹ।
ਹੂੰ
ਸੋ ਮੈਨੂੰ ਲੱਗਦਾ ਕਿ ਇਹ ਕੁਦਰਤੀ ਸਾਡੀ ਕਿਸਮਤ ਚੰਗੀ, ਸਾਡੀ ਝੋਲੀ ਪੈ ਗਈ ਇਹ ਸਬਜੈਕਟ।
ਇੱਕ ਕਈ ਵਾਰ ਜਿਵੇਂ ਇਹ ਫਿਲਮ ਤੁਸੀਂ ਸੋਚੀ, ਜਦੋਂ ਤੁਹਾਡੇ ਤੱਕ ਫਿਲਮ ਆਈ, ਬੰਦੇ ਨੂੰ ਅੰਦਰ ਡਰ ਵੀ ਹੁੰਦਾ ਕਿ ਅਜਿਹੀਆਂ ਫਿਲਮਾਂ ਕਈ ਵਾਰ ਲੋਕ ਅਸੈਪਟ ਨਾ ਕਰਨ, ਫਿਰ ਉਦੋਂ ਸੋਚਦਾ ਬੰਦਾ ਯਾਰ ਦੇਖਦੇ ਆ, ਰਿਸਕ ਹੁੰਦਾ। ਇਸ ਹੋਇਆ ਸੀ ਜਾਂ ਕੁਛ ਅਜਿਹਾ?
ਨਹੀਂ, ਮੈਨੂੰ ਐਂ ਲੱਗ ਨਹੀਂ ਸੀ ਰਿਹਾ, ਮੈਨੂੰ ਐਂ ਲੱਗਦਾ ਸੀ ਇਹ ਠੀਕ ਹੀ ਰਹੂਗੀ, ਕਿਉਂਕਿ ਫਿਲਮ ਦੇ ਵਿੱਚ ਕੀ ਹੈ ਕਿ out and out first half ਤਾਂ total out and out comedy ਆ, ਸੈਕਿੰਡ ਹਾਫ ਵੀ ਬਹੁਤ ਜ਼ਿਆਦਾ ਕਾਮੇਡੀ ਆ, ਥੋੜ੍ਹੇ ਜਿਹੇ ਐਂਡ 'ਤੇ ਜਾ ਕੇ ਇਮੋਸ਼ਨਲ ਆ।
ਹੂੰ ਹੂੰ ਹੂੰ
ਬਟ ਇਹ ਆ ਕਿ ਹਰ 5-7 ਸੀਨਾਂ ਬਾਅਦ ਇੱਕ ਸੀਨ ਇਹੋ ਜਿਹਾ ਵਾ ਵਿੱਚ ਫਿਲਮ ਦੇ ਜਿਹੜਾ ਬੜਾ ਕੁਛ ਸਿਖਾ ਜਾਂਦਾ ਬੰਦੇ ਨੂੰ, ਜ਼ਿੰਦਗੀ ਦੀਆਂ ਬੜੀਆਂ ਸੱਚਾਈਆਂ ਤੁਹਾਡੇ ਸਾਹਮਣੇ ਕੱਢ ਕੇ ਲੈ ਜਾਂਦਾ। ਸੋ ਮੈਨੂੰ ਤਾਂ ਐਂ ਲੱਗਦਾ ਸੀ ਕਿ ਇਹ ਬੈਟਰ ਸਬਜੈਕਟ ਆ, ਮੈਨੂੰ ਬਹੁਤ ਉਮੀਦਾਂ ਸੀ, ਮੈਨੂੰ ਲੱਗਦਾ ਸੀ ਕਿ ਐਂ ਹੀ ਚੱਲੂਗੀ, ਹੈ ਨਾ, ਟੱਚਵੁੱਡ।
ਪਿੰਡਾਂ ਵਾਲੇ ਜਵਾਕ ਕਹਿ ਰਹੇ ਨੇ ਕਿ ਛਿੰਦੇ ਨੂੰ ਇੱਕ ਵਾਰੀ ਸਾਡੇ ਪੰਜਾਬ 'ਚ ਘੁਮਾਓ, ਲੋਕ ਇੰਨੇ ਜ਼ਿਆਦਾ ਛਿੰਦਾ, ਬਸ ਛਿੰਦਾ ਛਿੰਦਾ, ਲੋਕਾਂ ਨੇ ਨਹੀਂ ਵੇਖਿਆ ਵੀ ਗਿੱਪੀ ਦੀ ਫਿਲਮ ਆ ਰਹੀ, ਗਿੱਪੀ ਭਾਈ, ਜਿਵੇਂ ਤੁਹਾਨੂੰ ਅੱਗੇ ਫਿਲਮਾਂ 'ਚ ਲੋਕ ਕਹਿੰਦੇ ਨੇ ਛਿੰਦੇ ਦੀ ਫਿਲਮ ਦੇਖੇ ਜਾਣੀ ਹੈ।
ਜੀ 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 ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਹੈ ਹੀ ਇਹ ਛਿੰਦੇ ਦੀ ਫਿਲਮ ਸੀ ਐਕਚੁਅਲੀ, ਕਿਉਂਕਿ ਮੇਨ ਫਰੰਟ ਰੋਲ ਉਹ ਸੀਗਾ। ਅਤੇ ਛਿੰਦਾ ਆਉਂਦਾ ਰਹਿੰਦਾ ਜੀ, ਛਿੰਦਾ ਮਤਲਬ ਥੋੜ੍ਹਾ ਟਾਈਮ ਪਹਿਲਾਂ ਹੀ ਉੱਥੇ ਬਾਹਰ ਪੜ੍ਹਨ ਲੱਗਿਆ ਸੀ, ਪਹਿਲਾਂ ਤਾਂ ਇੱਥੇ ਹੀ ਪੜ੍ਹਦਾ ਸੀਗਾ ਔਰ ਹੁਣ ਵੀ ਹਰ ਮੈਨੂੰ ਲੱਗਦਾ ਤੀਜੇ ਚੌਥੇ ਮਹੀਨੇ ਬਾਅਦ ਤਾਂ ਉਹ ਇੱਥੇ ਹੀ ਹੁੰਦੇ ਨੇ, ਅਤੇ ਕਦੇ ਇੱਧਰ ਕਦੇ ਉੱਧਰ, ਜਿੱਥੇ ਸ਼ੂਟਿੰਗ ਚੱਲਦੀ ਆ ਸਾਰੇ ਪਿੰਡਾਂ ਪੁੰਡਾਂ 'ਚ ਤਾਂ ਉਹ ਪੂਰਾ ਘੁੰਮਦੇ ਨੇ।
ਹੂੰ ਤੇ ਛਿੰਦੇ ਦੇ ਟੀਚਰ ਚਲੋ ਉੱਥੇ ਅੰਗਰੇਜ਼ ਹੀ ਹੋਣਗੇ, ਚਲੋ ਬਾਹਰਲੇ ਸਕੂਲ ਨੇ, ਤਾਂ ਉਹਨਾਂ ਨੇ ਕਿਹਾ ਵੀ ਇਹਨੂੰ ਡੈਬਿਊ, ਮਤਲਬ ਇਹਨੂੰ ਟਰਾਂਸਲੇਟ ਕਰਾ ਕੇ ਯਾਰ ਅਸੀਂ ਵੀ ਦੇਖਣਾ ਚਾਹੁੰਦੇ ਹਾਂ ਕੋਈ ਇਹ ਜੀ ਛਿੰਦੇ।
ਹਾਂ, ਨਹੀਂ ਉਹਨਾਂ ਨੇ ਦੇਖੀ ਫਿਲਮ, ਉਹਦੇ ਸਕੂਲ ਵਾਲਿਆਂ ਨੇ ਦੇਖੀ ਹੈ ਫਿਲਮ ਸਾਰਿਆਂ ਨੇ, ਉੱਥੇ ਸਭ ਸਬਟਾਈਟਲ ਹੁੰਦੇ ਨੇ, ਉਹਨਾਂ ਨੇ ਉਹਦੇ ਨਾਲ ਦੇਖ ਦੁਖ ਲਈ।
ਅੱਛਾ ਅੱਛਾ।
ਹਾਂਜੀ
ਤੇ ਮੈਂ ਅੱਗੇ ਦੇਖ ਰਿਹਾ ਸੀ ਤੁਹਾਡੀ ਜਿਹੜੀ ਸ਼ਕਲ ਵੀ ਹੈਗੀ, ਜੇਕਰ ਤੁਹਾਨੂੰ ਉਸ ਉਮਰ 'ਚ ਲੈ ਕੇ ਆਈਏ ਤਾਂ ਮੇਰਾ ਛਿੰਦੇ ਤੇ ਤੁਹਾਡੀ ਸ਼ਕਲ ਵੀ ਮਿਲਦੀ ਹੈ, ਕਦੇ ਤੁਸੀਂ ਆਪਦੀ ਫੋਟੋ ਪੁਰਾਣੀ ਦੇਖੀ ਹੋਣੀ ਹੈ।
ਜੀ, ਮੇਰੀ ਹਾਂ ਬਿਲਕੁਲ, ਜ਼ਿਆਦਾ ਤਾਂ ਵੈਸੇ ਏਕਮ ਦੀ ਸ਼ਕਲ ਵੱਡੇ ਦੀ ਮੇਰੇ ਨਾਲ ਮਿਲਦੀ ਆ, ਅਤੇ ਛਿੰਦੇ ਦੀ ਘੱਟ ਮਿਲਦੀ ਆ ਮੈਨੂੰ ਲੱਗਦਾ ਮੇਰੇ ਨਾਲ, ਛਿੰਦੇ ਦੀ ਆਪਦੀ ਮਾਂ ਨਾਲ ਥੋੜ੍ਹੀ ਜ਼ਿਆਦਾ ਮਿਲਦੀ ਹੈ ਸ਼ਕਲ।
ਅੱਛਾ। ਤੇ ਜਦੋਂ ਬੱਚੇ ਨੂੰ ਆਪਾਂ ਦੇਖਦੇ ਹਾਂ ਤਰੱਕੀ ਵੱਲ ਜਾ ਰਿਹਾ ਇੰਨੀ ਛੋਟੀ ਉਮਰ 'ਚ, ਤਾਂ ਇੱਕ ਬਾਪ ਵਾਸਤੇ ਬੜਾ, ਜਿਵੇਂ ਤੁਹਾਡੇ ਬਾਪ ਨੂੰ ਵੀ ਇਹ ਹੁੰਦਾ ਵੀ ਚਲੋ ਅੱਜ ਤੁਹਾਡੇ ਨਾਲ ਨਹੀਂ ਹੈਗੇ ਦੁਨੀਆ ਪਰ ਇਹ ਹੁੰਦਾ ਕਿ ਯਾਰ ਮੇਰਾ ਬੱਚਾ ਹੁਣੇ ਨਾਲ ਹੀ ਚੰਗੇ ਰਸਤੇ ਪੈ ਗਿਆ, ਕਿੰਨੀ ਖੁਸ਼ੀ ਮਿਲਦੀ ਹੈ ਇਸ ਚੀਜ਼ ਲੈ ਕੇ?
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਖੁਸ਼ੀ ਮਿਲਦੀ ਹੈ ਜੀ। ਔਰ ਟੱਚਵੁੱਡ ਛਿੰਦੇ ਦੇ ਵਿੱਚ ਇੱਕ ਵਧੀਆ ਚੀਜ਼ ਆ, ਕੋਈ ਵੀ ਕੰਮ ਕਰਦਾ ਬਹੁਤ ਡੈਡੀਕੇਸ਼ਨ ਨਾਲ ਕਰਦਾ, ਬੜੇ ਵਧੀਆ ਤਰੀਕੇ ਨਾਲ ਕਰਦਾ। ਔਰ ਹੁਣ ਉਹਦਾ ਸਕੂਲ ਚੱਲ ਪਏ, ਉਹਦਾ ਬਸ ਹੋ ਗਿਆ ਵੀ ਬਸ ਫਿਲਮ ਆ ਗਈ ਹੁਣ ਤਾਂ।
ਹੂੰ ਹੂੰ ਪੜ੍ਹਨ 'ਚ ਕਿਵੇਂ ਛਿੰਦਾ?
ਛਿੰਦਾ ਠੀਕ ਆ ਪੜ੍ਹਨ 'ਚ, ਵਧੀਆ ਪੜ੍ਹਨ 'ਚ।